ਇੰਡੀਅਨ ਟੀਵੀ News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਡਾਕਟਰ ਸਾਹਿਬ, ਅੱਜ ਪਹੁੰਚੇ ਨੇ ਤਾਂ ਕਿਵੇਂ ਦਾ ਰਿਸਪੌਂਸ ਹੈ ਹਾਲੇ?
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਅਸੀਂ ਅੱਜ ਸਾਰਾ ਸਾਡਾ ਚਮਕੌਰ ਸਾਹਿਬ ਹਲਕੇ 'ਚ ਅਸੀਂ ਘੁੰਮੇ ਹਾਂ। ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਇੱਥੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਸਰਦਾਰ ਮਲਵਿੰਦਰ ਸਿੰਘ ਕੰਗ ਤੇ ਸਾਡੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ, ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ ਤੇ ਬਹੁਤ ਵਧੀਆ ਰਿਸਪੌਂਸ ਹੈ ਲੋਕਾਂ ਵੱਲੋਂ। ਲੋਕੀ ਖੁਸ਼ ਨੇ। ਜੋ ਕੰਮ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ 2.25 ਸਾਲ 'ਚ ਕੀਤਾ ਹੈ, ਉਸ ਤੋਂ ਬਹੁਤ ਹਰ ਬੰਦੇ ਦੀ ਸੰਤੁਸ਼ਟੀ ਹੈ, ਕਿਉਂਕਿ ਜਿਹੜੀ ਸਾਡੀ ਸਰਕਾਰ ਹੈ, ਇਹ ਜਿਹੜੇ ਤਿੰਨ ਪਿੱਲਰ, ਹਰ ਕਿਸੇ ਡਿਵੈਲਪਮੈਂਟ ਦੇ ਤਿੰਨ ਪਿੱਲਰ ਹੁੰਦੇ ਆ, ਉਹ ਹੁੰਦੇ ਆ ਕਿ ਸਿਹਤ ਸੇਵਾਵਾਂ, ਸਿੱਖਿਆ ਅਤੇ ਜਿਹੜੀ ਜੌਬਸ ਯਾਨੀ ਨੌਕਰੀਆਂ, ਰੋਜ਼ਗਾਰ। ਤੇ ਉਸ ਤੇ ਸਾਡੀ ਸਰਕਾਰ ਨੇ 2.25 ਸਾਲ 'ਚ ਇਨਕਲਾਬੀ ਕੰਮ ਕੀਤਾ। ਇੰਨਾ ਕੰਮ ਕੀਤਾ ਕਿ ਪਿਛਲੀਆਂ ਸਰਕਾਰਾਂ ਪਿਛਲੇ 20-25 ਸਾਲ 'ਚ ਨਹੀਂ ਕਰ ਸਕੀਆਂ, ਕਿਉਂਕਿ 42,500 ਤੋਂ ਵੱਧ ਨੌਕਰੀਆਂ ਦਿੱਤੀਆਂ। ਔਰ ਅਗਰ ਹੈਲਥ ਦੀ ਗੱਲ ਕਰੀਏ, ਸਿਹਤ ਦੀ ਗੱਲ ਕਰੀਏ, ਤਾਂ 829 ਮੁਹੱਲਾ ਕਲੀਨਿਕ ਤੇ 500 ਕਰੋੜ ਜਿਹੜਾ ਹੈ ਡਿਸਟ੍ਰਿਕਟ ਲੈਵਲ ਦੇ ਹਸਪੀਟਲਸ ਉਹਨਾਂ ਨੂੰ ਅਪਗ੍ਰੇਡ ਕਰਨ ਲਈ, ਸਬ ਡਿਵੀਜ਼ਨਲ ਲੈਵਲ ਜਿਹੜੇ ਹਸਪੀਟਲ ਹੈ ਉਹਨਾਂ ਨੂੰ ਅਪਗ੍ਰੇਡ ਕਰਨ ਲਈ। ਔਰ ਅਗਰ ਮੈਂ ਗੱਲ ਕਰਾਂ ਸਿੱਖਿਆ ਦੀ, ਤਾਂ ਉਹਦੇ ਵਿੱਚ ਵੀ 12,000 ਜਿਹੜੇ ਨਵੇਂ ਨਵੇਂ ਟੀਚਰ ਹੈ ਉਹ ਰੱਖੇ ਗਏ ਨੇ। ਤਕਰੀਬਨ 13,000 ਦੇ ਕਰੀਬ ਟੀਚਰ ਉਹ ਨੇ ਜਿਹੜੇ ਕੱਚੇ ਟੀਚਰ ਸੀ, ਉਹਨਾਂ ਨੂੰ ਪੱਕਾ ਕੀਤਾ ਗਿਆ। ਉਹਨਾਂ ਦੀਆਂ ਤਨਖਾਹਾਂ ਕਈਆਂ ਦੀਆਂ ਚਾਰ ਚਾਰ ਗੁਣਾ ਹੋ ਗਈਆਂ। ਸੋ ਐਸੇ ਕੰਮ ਇਹ ਸਰਕਾਰ ਨੇ ਕੀਤੇ ਆ। ਦੂਸਰਾ ਜਿਹੜਾ ਹੈਗਾ ਵੀ ਕਿਸਾਨੀ ਅਤੇ ਜਵਾਨੀ। ਕਿਸਾਨਾਂ ਲਈ ਮੇਰਾ ਖਿਆਲ ਹੈ ਵੀ ਅੱਜ ਤੱਕ ਬਾਕੀ ਪਾਰਟੀਆਂ ਰੌਲਾ ਹੀ ਪਾਉਂਦੀਆਂ ਰਹੀਆਂ। ਉਹਨਾਂ ਨੇ ਕੋਈ ਵੀ ਅੱਜ ਤੱਕ ਕਿਸਾਨਾਂ ਦੇ ਪ੍ਰਤੀ ਕੋਈ ਚੱਜ ਦਾ ਕੰਮ ਨਹੀਂ ਸੀ ਕੀਤਾ, ਕਿਉਂਕਿ ਟੁੱਟਵੀਂ ਬਿਜਲੀ ਆਉਂਦੀ ਸੀ। ਪਰ ਇਹ ਪਹਿਲੀ ਸਰਕਾਰ ਹੈ ਜਿਹੜੀ ਲਗਾਤਾਰ ਜਿਹੜੀ ਬਿਜਲੀ ਦੇ ਰਹੀ ਹੈ, 12 ਘੰਟੇ ਤੋਂ ਵੀ ਵੱਧ, ਕਈ ਜਗ੍ਹਾ 24-24 ਘੰਟੇ ਵੀ ਜਿਹੜੀ ਬਿਜਲੀ ਮਿਲੀ ਆ, ਔਰ ਉਹ ਵੀ ਦਿਨ 'ਚ। ਕਿਸਾਨ ਨੂੰ ਕਿਸੇ ਤਰ੍ਹਾਂ ਵੀ ਰਾਤ ਨੂੰ ਉਹਨੂੰ ਜਾਗਣਾ ਨਹੀਂ ਪਿਆ। ਔਰ ਇਸ ਵਾਰ ਜਿਹੜੀ ਹੁਣ ਜਿਹੜਾ ਆਹ ਸਾਡੇ ਜੰਸ ਹੋਈ ਹੈ, ਜਿਹੜੀ ਕਣਕ ਦੀ ਖੇਤੀ ਹੋਈ ਹੈ, ਉਹ ਵੀ ਬੰਪਰ ਕ੍ਰੌਪ ਹੋਈ ਹੈ। ਜਿਹੜਾ ਝਾੜ ਹੈ ਉਹ ਤਕਰੀਬਨ 22 ਕੁਇੰਟਲ ਪਲੱਸ ਹੈ। ਸੋ ਕਿਸਾਨੀ ਇਸ ਵੱਲੋਂ ਵੀ ਖੁਸ਼ ਹੈ। ਦੂਸਰਾ ਜਿਹੜਾ ਸਾਡੇ ਹੋਰ ਵੱਡਾ ਕੰਮ ਹੋਇਆ ਕਿ ਗੰਨਾ ਕਿਸਾਨਾਂ ਲਈ ਜੋ ਉਹਨਾਂ ਦਾ ਪੁਰਾਣਾ ਬਕਾਇਆ ਸੀ, ਸਰਕਾਰ ਨੇ ਉਹ ਦਿੱਤਾ 325 ਕਰੋੜ ਦੇ ਕਰੀਬ, ਤੇ ਹੁਣ ਉਹਨਾਂ ਦੀ ਨਾਲ ਦੀ ਨਾਲ ਜਿਹੜੀ ਹੈ ਪੇਮੈਂਟ ਹੋ ਰਹੀ ਹੈ ਔਰ ਗੰਨੇ ਦਾ ਜਿਹੜਾ ਭਾਅ ਹੈ ਉਹ 380 ਦੇ ਕਰੀਬ ਹੈਗਾ। ਉਹ ਸਭ ਤੋਂ ਮੇਰੇ ਖਿਆਲ ਹੈ ਆਪਣੇ ਦੇਸ਼ 'ਚ ਸਭ ਤੋਂ ਵੱਧ। ਜੇ ਆਪਾਂ ਨੌਜਵਾਨਾਂ ਦੀ ਖੇਡਾਂ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਖੇਡਾਂ ਵਤਨ ਪੰਜਾਬ ਦੀਆਂ ਸਰਕਾਰ ਵੱਲੋਂ ਜਿਹੜੀਆਂ ਕਰਵਾਈਆਂ ਗਈਆਂ, ਪਹਿਲਾ ਸੀਜ਼ਨ ਫਿਰ ਦੂਸਰਾ ਸੀਜ਼ਨ, ਤੇ ਹੋਰ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਜਿਹੜਾ ਹੈਗਾ ਜਿੰਨੇ ਸਾਡੇ ਇੰਟਰਨੈਸ਼ਨਲ ਜਿਹੜੇ ਅਚੀਵਰ ਸੀਗੇ ਉਹਨਾਂ ਸਾਰਿਆਂ ਨੂੰ ਕਰੋੜਾਂ ਦੇ ਜਿਹੜੇ ਇਨਾਮ ਦਿੱਤੇ ਗਏ। ਸੋ ਇੱਕ ਬਹੁਤ ਵਧੀਆ ਮਾਹੌਲ ਜਿਹੜਾ ਪੰਜਾਬ 'ਚ ਬਣਿਆ ਹੋਇਆ ਇਸ ਵੇਲੇ, ਕੋਈ ਵਰਗ ਐਸਾ ਨਹੀਂ ਹੈ ਜਿਹੜਾ ਇਸ ਸਰਕਾਰ ਨਾਲ ਖੁਸ਼ ਨਾ ਹੋਵੇ। ਸੋ ਲੋਕਾਂ ਦਾ ਉਸੇ ਤਰ੍ਹਾਂ ਇਹਨਾਂ ਸਾਰਾ ਕੁਝ ਨੂੰ ਦੇਖਦੇ ਹੋਏ ਲੋਕਾਂ ਦਾ ਬਹੁਤ ਵਧੀਆ ਰੁਝਾਨ ਹੈ, ਹਰ ਬੰਦਾ ਖੁਸ਼ ਹੈ ਤੇ ਇਸੇ ਤੇ ਸਾਨੂੰ ਆਸ ਹੈ ਕਿ ਜੋ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਨਾਅਰਾ ਦਿੱਤਾ ਹੈ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰੀ ਕਰਾਂਗੇ 13-0, ਇਸ 'ਤੇ ਅਸੀਂ ਪੂਰੇ ਖਰੇ ਉਤਰਾਂਗੇ।
ਅੱਛਾ
ਸਰ, ਮੋਰਿੰਡੇ ਦਾ ਜਿਹੜਾ ਹਸਪੀਟਲ ਆ, ਉਹਦਾ ਤੱਕ ਉਹਦੀ ਚਾਰ ਦੀਵਾਰੀ ਨਹੀਂ ਹੋਈ 2 ਸਾਲ ਹੋ ਗਏ।
ਨਹੀਂ, ਮੈਂ ਦੇਖੋ ਅਸੀਂ ਕਰ ਰਹੇ ਹਾਂ, ਹਰ ਪਾਸੇ ਕਰ ਰਹੇ ਹਾਂ। ਚਮਕੌਰ ਸਾਹਿਬ ਦਾ 50 ਬੈੱਡ ਦਾ ਹਸਪਤਾਲ ਬਣ ਰਿਹਾ, ਉਹਦੀ ਤੁਸੀਂ ਗੱਲ ਨਹੀਂ ਕੀਤੀ, ਉਹ ਵੀ 12 ਕਰੋੜ ਰੁਪਏ ਦਾ ਬਣਨਾ ਹੈ। 9 ਮੁਹੱਲਾ ਕਲੀਨਿਕ ਬਣੇ ਆ ਸਾਡੇ ਹਲਕੇ 'ਚ, ਹੋਰ ਡਿਸਪੈਂਸਰੀਆਂ 10 ਨਵੀਆਂ ਬਣ ਰਹੀਆਂ, ਪਸ਼ੂ ਹਸਪਤਾਲ ਬਣ ਰਹੇ ਨੇ, ਅੰਡਰ ਬ੍ਰਿਜ ਅਸੀਂ ਸ਼ੁਰੂ ਕਰਾਇਆ, ਕਮਿਊਨਿਟੀ ਸੈਂਟਰ ਮੋਰਿੰਡੇ ਅਸੀਂ ਕਰਾਇਆ। ਪੁਰਾਣੀਆਂ ਸਰਕਾਰਾਂ ਦਾ ਹਵਾ 'ਚ ਗੱਲਾਂ ਕਰਦੀਆਂ ਰਹੀਆਂ ਤੇ ਉਹ ਥੁੱਕ ਦੇ ਪਕੌੜੇ ਪਕਾ ਪਕਾ ਕੇ ਲੋਕਾਂ ਨੂੰ ਦਿੰਦੇ ਰਹੇ ਆ, ਤੇ ਹੁਣ ਸਾਡੇ ਉਹ ਨਹੀਂ ਆ, ਸਾਡੇ ਹਵਾਈ ਗੱਲਾਂ ਨਹੀਂ ਆ। ਦੂਸਰਾ ਹੁਣ ਮਾਫੀਆ ਰਾਜ ਜਿਹੜਾ ਸਾਡਾ ਇੱਕ ਰਾਜਧਾਨੀ ਬਣੀ ਹੋਈ ਸੀ ਮਾਫੀਆ ਰਾਜ ਦੀ, ਰੇਤਾ ਮਾਫੀਆ, ਨਸ਼ਾ ਮਾਫੀਆ, ਉਹ ਸਾਰੇ ਹੁਣ ਖਤਮ ਹੋ ਚੁੱਕੇ ਨੇ। ਹੁਣ ਇੱਕ ਵਧੀਆ ਪ੍ਰੋਗਰੈਸਿਵ ਡਿਵੈਲਪਮੈਂਟ ਹੋ ਰਹੀ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਇਸ ਸਰਕਾਰ ਨਾਲ ਨਾ ਖੁਸ਼ ਹੋਵੇ।
ਪਰ ਲੋਕਾਂ ਦਾ ਕਹਿਣਾ ਵੀ ਰੇਤਾ ਬਜਰੀ ਅੱਜ ਵੀ ਮਹਿੰਗਾ ਮਿਲ ਰਿਹਾ ਹੈ।
ਦੇਖੋ ਜੀ, ਲੋਕ ਕਿਹੜੇ ਲੋਕ ਕਹਿੰਦੇ, ਮੇਰੇ ਕੋਲ ਤਾਂ ਸਾਰੇ ਖੁਸ਼ ਆਉਂਦੇ। 5.5 ਰੁਪਏ ਸਾਡੇ ਹਲਕੇ 'ਚ ਮਿਲ ਰਿਹਾ, ਤੁਸੀਂ ਜਿਹੜਾ ਮਰਜ਼ੀ ਆ ਕੇ ਉੱਥੋਂ ਲੈ ਸਕਦੇ ਹੋ। ਆਪਣੀ ਟਰੋਲੀ ਲੈ ਕੇ ਆਓ ਆਪਣੀ, ਜੇ ਤੁਸੀਂ ਉੱਥੇ ਲੇਬਰ ਵੀ ਮਿਲ ਜਾਂਦੀ ਹੈ, ਅਗਰ ਤੁਹਾਡੇ ਕੋਲ ਲੇਬਰ ਨਹੀਂ ਹੈ ਤਾਂ ਉੱਥੋਂ ਮਿਲ ਜਾਂਦੀ, ਕੋਈ ਐਸਾ ਨਹੀਂ ਹੈ, 5.5 ਰੁਪਏ ਮਿਲ ਰਿਹਾ, ਮੈਂ ਦਾਅਵਾ ਕਰਦਾ ਇਸ ਗੱਲ ਦਾ।
ਸਰ, ਮੋਰਿੰਡੇ ਹਸਪੀਟਲ ਦੀ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਆ, ਜੇ ਉਹਨਾਂ ਕੋਲ ਐਕਸਰੇ ਕਰਾਉਣ ਜਾਓ ਤਾਂ ਕਹਿ ਦਿੰਦੇ ਕਦੇ ਮਸ਼ੀਨ ਖਰਾਬ ਆ, ਕਦੇ ਡੀਜ਼ਲ ਫਿਲਮ ਨਹੀਂ ਹੈਗੀ ਤੇ ਕਦੇ ਡੀਜ਼ਲ ਉਹਦੇ ਵਿੱਚ ਜਿਹੜਾ ਜਨਰੇਟਰ ਉਹਦੇ ਤੇਲ ਨਹੀਂ ਹੈ ਪਾਉਣ ਵਾਸਤੇ।
ਤੁਸੀਂ ਮੇਰਾ ਖਿਆਲ ਗਏ ਨਹੀਂ ਹੋਣੇ ਹੁਣ ਮੋਰਿੰਡਾ ਹਸਪੀਟਲ। ਮੈਂ ਹੁਣ ਦੀ ਮੇਰੀ ਗੱਲ ਸੁਣ ਲਓ, ਹੁਣ ਮੋਰਿੰਡੇ ਹਸਪੀਟਲ ਦੇ ਸਾਰਾ ਇਨਫਰਾਸਟ੍ਰਕਚਰ ਚੇਂਜ ਕਰ ਰਹੇ ਹਾਂ, ਉੱਥੇ ਦਾ ਫਰਸ਼ ਫੁਰਸ਼ ਸਾਰੇ ਚੇਂਜ ਹੋਏ ਆ, ਦਰਵਾਜ਼ੇ ਚੇਂਜ ਹੋਏ ਆ, ਜਿਹੜੀ ਐਕਸਰੇ ਮਸ਼ੀਨ ਹੈ ਉਹ ਵੀ ਵਰਕਿੰਗ ਹੈ।
ਸਰ, ਵਰਕਿੰਗ ਤਾਂ ਹੈ, ਮੈਂ ਖੁਦ ਐਕਸਰੇ ਕਰਾਉਣ ਗਿਆ ਤਾਂ ਉਹਨਾਂ ਕੋਲ, ਖੁਦ ਉਹਨਾਂ ਨੇ ਮੈਨੂੰ ਇਹੀ ਕਿਹਾ, ਕਹਿੰਦੇ ਜੀ ਅੱਜ ਸਾਡੀ ਐਕਸਰੇ ਮਸ਼ੀਨ ਖਰਾਬ ਆ। ਜਦੋਂ ਦੂਈ ਵਾਰ ਗਏ, ਕਹਿੰਦੇ ਜੀ ਡਿਜੀਟਲ ਫਿਲਮ ਨਹੀਂ ਹੈਗੀ। ਉਹ ਟੋਨੀ ਸਾਹਿਬ ਨੂੰ ਮੈਂ
ਦੇਖੋ, ਐਦਾਂ ਇਹ ਮਸ਼ੀਨਰੀ ਕਦੇ ਖਰਾਬ ਵੀ ਹੋ ਸਕਦੀ ਹੈ, ਕਦੇ ਇਹ ਹੋ ਵੀ ਸਕਦਾ ਹੈ ਕਿ ਜਦੋਂ ਤੁਸੀਂ ਗਏ ਆ।
ਡਿਜੀਟਲ ਫਿਲਮ ਤਾਂ ਨਹੀਂ ਖਰਾਬ ਐਡਵਾਂਸ ਹੋਣੀਆਂ ਚਾਹੀਦੀਆਂ ਨਾ।
ਨਹੀਂ, ਵੈਸੇ ਇਹ ਆਮ ਪ੍ਰੋਬਲਮ ਨਹੀਂ ਹੈ। ਅੱਜ ਤੱਕ ਤੁਹਾਤੋਂ ਸਿਵਾ ਕਿਸੇ ਨੇ ਮੇਰੇ ਕੋਲ ਐਦਾਂ ਦੀ ਕਦੇ ਸ਼ਿਕਾਇਤ ਨਹੀਂ ਕੀਤੀ।
ਸਰ, ਜਿਹੜੀ ਮੇਨ ਚਾਰ ਦੀਵਾਰੀ ਸੀ ਕਰੀਬ 10 ਸਾਲ ਤੋਂ ਜਿਹੜੀ ਲੋਕਾਂ ਦੇ ਵਿਚਾਰੇ ਜਿਹੜਾ 10 ਸਾਲ ਤੋਂ ਉਹ ਟੁੱਟੀ ਹੋਈ ਹੈ, ਉਹ ਅੱਜ ਤੱਕ ਵੀ ਉਹਦੀ ਕੋਈ ਨਹੀਂ ਹੋਈ। ਜਿਹੜਾ ਪੁਰਾਣਾ ਹਸਪੀਟਲ ਸੀ ਉਹਨੂੰ ਬੇਸ਼ੱਕ ਢਾਹ ਕੇ ਇੱਟਾਂ ਠੇਕੇਦਾਰ ਵੱਲੋਂ ਵੇਚੀਆਂ ਗਈਆਂ, ਪਰ ਜਿਹੜਾ ਹਸਪਤਾਲ ਦੀ ਚਾਰ ਦੀਵਾਰੀ ਉਹ ਅੱਜ ਤੱਕ ਨਹੀਂ ਬਣੀ।
ਦੇਖੋ, 1 ਕਰੋੜ 30 ਲੱਖ ਰੁਪਇਆ ਮਨਜ਼ੂਰ ਹੋ ਚੁੱਕਿਆ ਇਸ ਹਸਪਤਾਲ ਲਈ, ਠੀਕ ਹੈ ਜੀ। ਤੇ ਬਹੁਤ ਜਲਦ ਆ ਤਾਂ ਥੋੜ੍ਹਾ ਜਿਹਾ ਹੁਣ ਸਾਨੂੰ ਪੈ ਗਿਆ ਜੇ ਕੋਡ ਆਫ ਕੰਡਕਟ ਲੱਗ ਗਿਆ।
ਕਿੰਨੀ ਅਮਾਉਂਟ ਸਰ?
1 ਕਰੋੜ 30 ਲੱਖ ਮਨਜ਼ੂਰ ਹੋ ਚੁੱਕਾ ਹੈ। ਬਹੁਤ ਜਲਦ ਇਹਦਾ ਜਿਹੜਾ ਸਾਰੀ ਸ਼ੁਰੂਆਤ ਹੋ ਜਾਣੀ ਹੈ। ਔਰ ਜਿਹੜਾ ਸਾਡਾ ਚਮਕੌਰ ਸਾਹਿਬ 'ਚ ਬਣ ਰਿਹਾ ਹਸਪਤਾਲ, ਉਹ ਮੇਰੇ ਖਿਆਲ 2 ਮਹੀਨੇ 'ਚ ਸਟਾਰਟ ਹੋ ਜਾਣਾ ਉੱਥੇ। 50।